ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ, ਉਹ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅ, ਅ, ਜੀਤੋਵਾਲ ਥਾਣੇ 'ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਿਰੋਹ ਹੈਗਾ, ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਇਨ- ਅ, ਪੈਸੇ ਅ, ਲੈ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੀ ਆੜ 'ਚ ਉੱਤੇ। ਇਸ ਦੇ ਤਹਿਤ ਹੀ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਅੱਠ ਉਨੱਤੀ ਨੌ ਦੋ ਹਜ਼ਾਰ ਪੱਚੀ ਨੂੰ ਜਿਹੜੀ ਹੈਗੀ ਹੈ ਥਾਣਾ ਜੀਤੋਵਾਲ ਅੰਡਰ ਸੈਕਸ਼ਨ ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ, ਤਿੰਨ ਸੌ ਅੱਠ, ਦੋ ਸੌ ਪੰਜ, ਤਿੰਨ ਸੌ ਇਕਵੰਜਾ, ਇਕਸਠ ਬੀ ਐਨ ਐਸ ਜਿਹੜੀ ਰਜਿਸਟਰ ਕੀਤੀ ਸੀ, ਜਿਸ ਜਿਹੜੀ ਐਫ ਆਈ ਆਰ ਛੇ ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ ਕੀਤੀ ਸੀ, ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਪਕੜ ਲਏ। ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕ ਫਰਾਰ ਫਰਾਰ ਛੇਆਂ 'ਚੋਂ ਦੋ ਫਰਾਰ ਹੋ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਹੈ, ਕਾਰ ਨੰਬਰ ਪੀ ਬੀ ਗਿਆਰਾਂ B R ਚਾਰ ਨੌਂ ਚਾਰ ਜ਼ੀਰੋ, ਸਵਿਫਟ ਕਾਰ ਹੈਗੀ ਹੈ ਚਿੱਟੇ ਰੰਗ ਦੀ। ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਇਹ ਬਰਾਮਦ ਹੋਈਆਂ ਹੈਗੀਆਂ, ਜਿਨ੍ਹਾਂ ਨੇ ਇਹ ਜਿਹੜੀਆਂ ਦੋ ਐਨ ਜੀ ਓ ਰੈਂਕ ਦੀਆਂ ਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀਆਂ ਇਹ ਯੂਨੀਫਾਰਮ ਹੈਗੀਆਂ ਸੀ। ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ, ਉਹ ਹਜੇ ਫੜਨਾ ਬਾਕੀ ਹੈ, ਜਿਸ ਉੱਪਰ ਪਹਿਲਾਂ ਵੀ ਅੱਠ ਨੌ ਪਰਚੇ ਰਜਿਸਟਰਡ ਨੇ।